ਅਸਲਾਮੁਅਲੈਕਮ ਵੀਰੋ ਕੀ ਹਾਲ ਹੈ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਵੀਰ ਜੀ ਜਿਹੜੀ ਅੱਜ ਦੀ ਵੀਡੀਓ ਨਾ ਬਹੁਤ ਸਪੈਸ਼ਲ ਤੇ ਬਹੁਤ ਵਧੀਆ ਹੈ ਅੱਜ ਆਪਾਂ ਨਾ ਸੰਤ ਸਿੰਘ ਮਸਕੀਨ ਜੀ ਦੀ ਕਥਾ ਨਹੀਂ ਸੁਣਾਗੇ ਅੱਛਾ ਅੱਜ ਉਹਨਾਂ ਦਾ ਨਾ ਇੰਟਰਵਿਊ ਸੁਣਾਗੇ ਕਿਉਂਕਿ ਕਥਾ ਤੇ ਬਹੁਤ ਸਾਰੀਆਂ ਸਾਰੇ ਲੋਕਾਂ ਨੇ ਸੁਣੀਆਂ ਲੇਕਿਨ ਇੰਟਰਵਿਊ ਕਿਸੇ ਕਿਸ ਨੇ ਸੁਣਿਆ ਕਿਉਂਕਿ ਇੰਟਰਵਿਊ ਬਹੁਤ ਹੀ ਨਿਆਬ ਬਹੁਤ ਹੀ ਘੱਟ ਲੋਕਾਂ ਨੂੰ ਪਤਾ ਇਸ ਚੀਜ਼ ਤੇ ਇੰਟਰਵਿਊ ਤੇ ਇੰਟਰਸਟਿੰਗ ਹੋਏਗਾ ਵੀ ਬੜਾ ਵਧੀਆ ਮੈਂ ਨਾ ਅੱਜ ਪਹਿਲਾਂ ਵੀਡੀਓ ਦੇ ਲੈਣੇ ਨੇ ਇੰਟਰਵਿਊ ਤੋਂ ਬਾਅਦ ਕਰਨੇ ਇਸ ਤੇ ਗੱਲਬਾਤ ਤੇ ਇੰਟਰਵਿਊ ਸ਼ੁਰੂ ਕਰਨ ਤੋਂ ਪਹਿਲੇ ਸਾਰੇ ਵੀਰਾਂ ਭਰਾਵਾਂ ਅਗੇ ਰਿਕਵੈਸਟ ਹੈ ਕਿ ਸਾਡੇ ਚੈਨਲ ਨੂੰ ਲਾਈਕ ਸਬਸਕ੍ਰਾਈਬ ਤੇ ਸ਼ੇਅਰ ਕਰ ਦਿਓ ਸਿੱਖ ਧਰਮ ਭਾਵੇਂ ਨਵੀਨ ਧਰਮ ਹੈ ਸੈਂਟੀਫਿਕ ਧਰਮ ਹੈ ਆਧੁਕ ਧਰਮ ਪਰ ਸਾਡੇ ਕੋਲੇ ਆਲਾ ਪ੍ਰਚਾਰਕਾਂ ਦੀ ਘਾਟ ਕਰਕੇ ਸਿੱਖ ਧਰਮ ਉਹਨਾਂ ਨਾਲ ਫੈਲਰ ਸਕਿਆ ਜਿੰਨਾ ਫੈਲਣਾ ਚਾਹੀਦਾ ਸੀ ਔਰ ਸਾਡੇ ਕੋਲੇ ਆਲਾ ਪ੍ਰਚਾਰਕਾਂ ਦੇ ਵਿੱਚੋਂ ਗਿਆਨੀ ਸੰਤ ਸਿੰਘ ਮਸਕੀਨ ਜੀ ਕਿਹੋ ਜਿਹੇ ਪ੍ਰਚਾਰਕ ਨੇ ਜਿਨ੍ਹਾਂ ਦੇ ਸ਼ਬਦਾਂ ਦੀ ਜਾਦੂਗਰੀ ਅਤੇ ਉਸ ਜਾਦੂਗਰੀ ਦੇ ਅਰਥ ਇਸ ਤਰੀਕੇ ਨਾਲ ਲੋਕਾਂ ਨੂੰ ਲੀਨ ਕਰ ਦਿੰਦੇ ਨੇ ਲੋਕ ਮੰਤਰ ਮੁਗਤ ਹੋ ਕੇ ਸੁਣਦੇ ਨੇ ਔਰ ਮੈਸਮਰਾਇਜ਼ ਹੋ ਜਾਂਦੇ ਨੇ ਉਸ ਤੋਂ ਬਾਅਦ ਹਜ਼ਾਰਾਂ ਲੋਕ ਨੇ ਜਿਨ੍ਹਾਂ ਦੀ ਜ਼ਿੰਦਗੀ ਤੇ ਗਿਆਨੀ ਸੰਤ ਸਿੰਘ ਮਸਕੀਨ ਹੋਰਾਂ ਦੇ ਕਥਾ ਦਾ ਔਰ ਸਿੱਖ ਧਰਮ ਦੇ ਪ੍ਰਚਾਰ ਦਾ ਅਸਰ ਪਿਆ ਅੱਜ ਉਹ ਸਾਡੇ ਨਾਲ ਨੇ ਤੇ ਉਹਨਾਂ ਨਾਲ ਗੱਲਬਾਤ ਹੋਏਗੀ ਵਾਹਿਗੁਰੂ ਦੀ ਕਾ ਖਾਲਸਾ ਮਸਕੀਨ ਸਾਹਿਬ ਤੁਹਾਡੇ ਜਿੰਨੀ ਕਥਾ ਉਸ ਦੇ ਵਿੱਚ ਅਸੀਂ ਸੁਣਦੇ ਰਹੇ ਨੇ ਜੀ ਕਿ ਰੱਬ ਇੱਕ ਹੈ ਫਿਰ ਕੀ ਇਹ ਗੱਲ ਹੈ ਕਿ ਹਰ ਧਰਮ ਦਾ ਪ੍ਰਚਾਰਕ ਇਹ ਕਹਿੰਦਾ ਕਿ ਸਾਡੇ ਧਰਮ ਚਾਹ ਉਹ ਅਸੀਂ ਰੱਬ ਨੂੰ ਬੁਲਾਉਂਦੇ ਜਿਸ ਰਸਤੇ ਤੇ ਮਨੁੱਖ ਚੱਲ ਚੁਕੇ ਆਉਂਦਾ ਉਸ ਦੀ ਵਕੀਫੀਅਤ ਉਸ ਦੇ ਕੋਲ ਆਉਂਦੀ ਹੈ ਔਰ ਉਸੇ ਰਸਤੇ ਨਾਲ ਉਸ ਦਾ ਮੋ ਵੀ ਹੋ ਜਾਂਦਾ ਹੈ ਮذਬ ਸਾਰੇ ਇੱਕ ਰਸਤੇ ਨੇ ਜਿਵੇਂ ਵੱਖ-ਵੱਖ ਰਸਤਿਆਂ ਤੋਂ ਨਦੀਆਂ ਚੱਲ ਕੇ ਸਾਗਰ ਤੱਕ ਪਹੁੰਚਦੀਆਂ ਨੇ ਵੱਖ-ਵੱਖ ਤੌਰ ਤਰੀਕਿਆਂ ਨਾਲ ਮਨੁੱਖ ਪਰਮਾਤਮਾ ਤੱਕ ਪਹੁੰਚਿਆ ਇਹਦੇ ਵਿੱਚ ਕੁਝ ਨਦੀਆਂ ਐਸੀਆਂ ਹੁੰਦੀਆਂ ਬਹੁਤ ਲੰਬੀਆਂ ਵਕ ਕੇ ਸਾਗਰ ਤੱਕ ਪਹੁੰਚਦੀਆਂ ਨੇ ਕੁਝ ਸ਼ਾਰਟ ਰਸਤਾ ਬਣਾਉਂਦੀਆਂ ਨੇ ਪਹੁੰਚ ਜਾਂਦੀਆਂ ਨੇ धन गुरु नानक देव जी महाराज ਦਾ ਇਹ ਸਿਧਾਂਤ ਸੀ ਜੀਵਨ ਬਹੁਤ ਛੋਟਾ ਹੈ। ਔਰ ਇਸੇ ਛੋਟੇ ਜੀਵਨ ਵਿੱਚ ਪਰਿਵਾਰ ਦੇ ਸੰਬੰਧ, ਕਾਰੋਬਾਰੀ ਰਿਸ਼ਤੇ, ਦੁਨਿਆਵੀ ਰਿਸ਼ਤੇ ਨਿਭਾਉਂਦਿਆਂ ਹੋਇਆਂ ਮਨੁੱਖ ਨੇ ਪ੍ਰਮਾਤਮਾ ਨਾਲ ਜੁੜਨਾ ਹੈ। ਤਾਂ ਐਸਾ ਲੰਮਾ ਰਸਤਾ ਨਾ ਹੋਵੇ ਕਿ ਜੀਵਨ ਮੁੱਕ ਜਾਏ ਤੇ ਜੀਵਨ ਪਰਮ ਜੀਵਨ ਤੱਕ ਨਾ ਪਹੁੰਚ ਸਕੇ। ਇਸ ਵਾਸਤੇ ਇਹ ਨਵੀਨ ਧਰਮ, ਮਹਾਨ ਧਰਮ ਇਸ ਵਾਸਤੇ ਮਹਾਨ ਹੈ ਇਹ ਸਾਫ ਕਹਿ ਰਿਹਾ ਹੈ ਇੱਕ ਚਿਤ ਜਾਂ ਇੱਕ ਛਣ ਧਿਆਇਓ ਕਾਲ ਫਾਸ ਕੇ ਵਿੱਚ ਨਾ ਆਇਓ ਮਨ ਦੀ ਕਾਗਰਤਾ ਦੇ ਨਾਲ ਅਗਰ ਉਸ ਇੱਕ ਨਾਲ ਜੁੜ ਗਿਆਂ ਤੋ ਫਿਰ ਸਾਰਾ ਬ੍ਰਹਿਮੰਡ ਇੱਕ ਦਿਖਾਈ ਦੇਗਾ ਕਿ ਜਦ ਸਭ ਇੱਕ ਦਿਖਾਈ ਦੇਗਾ ਤੋ ਫਿਰ ਵਿਤਕਰਾ ਕਿਸ ਨਾਲ ਬੇਦਭਾਵ ਕਿਸ ਨਾਲ ਸਾਰੇ ਰੋਗਾਂ ਦਾ ਸਾਰੇ ਵਿਤਕਰਾਂ ਦਾ ਸਾਰੇ ਖੂਨ ਖਰਾਬੇ ਦਾ ਇਲਾਜ ਗੁਰੂ ਨਾਨਕ ਨੇ ਇਹੀ ਦੱਸਿਆ ਇੱਕ ਨਾਲ ਜੋੜਨਾ ਔਰ ਇੱਕ ਨਾਲ ਜੁੜਨ ਵਾਸਤੇ ਰਸਤਾ ਲੰਬਾ ਨਹੀਂ ਕਰਨਾ ਛੋਟਾ ਸੁਰਤ ਨੂੰ ਸ਼ਬਦ ਨਾਲ ਜੋੜ ਕੇ ਉਸ ਇੱਕ ਦੇ ਸਰੂਪ ਨੂੰ ਪ੍ਰਾਪਤ ਕਰਨਾ ਨਹੀਂ ਮਰਦ ਤੇ ਔਰਤ ਦਸ ਬੰਦ ਅਜਲਾਂਤ ਬਣਿਆ ਹੋਇਆ ਹੈ ਔਰ ਜਦੋਂ ਵੀ ਬਾਕੀ ਦੇ ਧਰਮਾਂ ਦੇ ਵਿੱਚ ਇਸਾਈ ਧਰਮ ਦੇ ਜਿਹੜੇ ਕ੍ਰਿਸਚਨ ਨੇ ਸ਼ਾਦੀ ਕਰਦੇ ਨੇ ਤਾਂ ਔਰਤ ਦੀ ਆਈ ਡੂ ਰਜ਼ਾਮੰਦੀ ਲਈ ਜਾਂਦੀ ਹੈ ਇਸਲਾਮ ਦੇ ਵਿੱਚ ਵੀ ਔਰਨ ਦੀ ਸਭ ਕਬੂਲ ਹੈ ਰਜ਼ਾਮੰਦੀ ਲਈ ਜਾਂਦੀ ਹੈ ਸਾਡੇ ਧਰਮ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਔਰਤ ਦੀ ਰਜ਼ਾਮੰਦੀ ਨਹੀਂ ਲਈ ਜਾਂਦੀ ਬੇਸ਼ੱਕ ਉਹਦੀ ਇਮਪਲਾਈਡ ਕੰਸੈਂਟ ਹੋਵੇ ਪਰ ਉੱਥੇ ਪੁੱਛਿਆ ਨਹੀਂ ਜਾਂਦਾ ਨਹੀਂ ਇਹ ਵੀ ਅਸੀਂ ਇੱਕ ਪਹਿਲੂ ਦੇਖਿਆ ਹੈ ਇਸਲਾਮ ਦੇ ਵਿੱਚ ਤਿੰਨ ਦਫਾ ਪੁਰਸ਼ ਤਲਾਕ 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 ਕਹਿ ਦੇ ਔਰਤ ਦਾ ਤਲਾਕ ਹੋ ਗਿਆ ਇਹ ਔਰਤ ਕੋਲ ਨਹੀਂ ਪੁੱਛਿਆ ਜਾਂਦਾ ਕਿ ਮੈਂ ਤੈਨੂੰ ਤਲਾਕ ਦੇਣਾ ਕਿ ਨਾ ਦੇਵਾਂ ਸਿਰਫ ਤਿੰਨ ਦਫਾ ਆਖਿਆ ਤਲਾਕ ਹੋ ਗਿਆ ਔਰ ਉਹਦੀ ਦਰਦ-ਦਰਦ ਦੀਆਂ ਠੋਕਰਾਂ ਆਉਂਦੀਆਂ ਨੇ ਤੋਂ ਜਿੰਨੀ ਸੁਤੰਤਰਤਾ ਮੈਂ ਸਮਝਦਾ ਸਿੱਖ ਧਰਮ ਦੇ ਚਾ ਇਤਨੀ ਨਹੀਂ ਹੈ ਹੋਰ ਕਿਦਰ ਯੱਗੋ ਪਵਿੱਤ Hindu عورت ਨਹੀਂ ਕਰ ਸਕਦੇ ਵੇਦ ਪਾਠ Hindu عورت ਲਈ ਮਨਾਈ ਹੈ ਲੇਕਿਨ ਸਿੱਖ ਬੀਬੀ ਲਈ ਤਾਂ ਕੋਈ ਮਨਾਈ ਨਹੀਂ ਉਹ ਕੁਝ ਵੀ ਪਾਠ ਕਰ ਸਕਦੀ ਹੈ ਪੂਜਾ ਕਰ ਸਕਦੀ ਹੈ ਹੁਣ ਦਰਬਾਰ ਸਾਹਿਬ ਦੇ ਚ ਕੀਰਤਨ ਵੀ ਕਰ ਸਕਦੀ ਹੈ ਇਹਦੀ ਵੀ ਅਗਿਆ ਹੋਗੇ ਮੰਜੀ ਸਾਹਿਬ ਤੇ ਪਹਿਲੇ ਹੀ ਕਰਦੀਆਂ ਸਨ ਔਰ ਰਾਜਨੀਤਿਕ ਤੌਰ ਤੇ ਮੁਖੀ ਹੋ ਸਕਦੀ ਹੈ ਧਾਰਮਿਕ ਤੌਰ ਤੇ ਮੁਖੀ ਹੋ ਸਕਦੀ ਹੈ ਜਿਹੜੇ 22 ਮਸੰਦ ਗੁਰੂ ਅਮਰਦਾਸ ਜੀ ਮਹਾਰਾਜ ਨੇ ਸਥਾਪਨ ਕੀਤੇ ਸਨ ਉਹਦੇ ਵਿੱਚ ਤਿੰਨ ਬੀਬੀਆਂ ਨੇ ਉਹ ਪ੍ਰਚਾਰਕ ਸਨ ਵਿਸ਼ਵਾਸੇਤ ਬਰਾਬਰੀ ਦਾ ਦਰਜਾ ਜੋ ਹੈ ਚੱਲ ਰਿਹਾ ਹੈ ਐਸਾ ਕੋਈ ਨਹੀਂ ਹੈ ਕਿ ਬਾਕੀ ਧਰਮਾਂ 'ਚ ਕੋਈ ਸੁਤੰਤਰਤਾ ਜ਼ਿਆਦਾ ਹੈ ਬਲਕਿ ਇਹ ਨਿਊਜ਼ੀਲੈਂਡ ਦੇ ਵਿੱਚ ਮੈਂ ਸਮਝਦਾ 50 ਸਾਲ ਪਹਿਲੇ ਕਿਦਨੇ ਇਸਤਰੀ ਨੂੰ ਵੋਟ ਪਾਉਣ ਦਾ ਹੱਕ ਦਿੱਤਾ ਗਿਆ ਤੇ ਇਸਤਰੀ ਕੇ ਨਾਲ ਸਾਰੀ ਜਗਤ ਦੁਨੀਆ ਵਿੱਚ ਗੱਲ ਪਹਿਲੀ ਹੈ ਪਰ ਨਾ ਇਸਤਰੀ ਨੂੰ ਬਰਾਬਰੀ ਦਾ ਹੱਕ ਤੇ ਗੁਰੂ ਨਾਨਕ ਨੇ ਜਨਮ ਤੋਂ ਹੀ ਦਿੱਤਾ ਹੈ ਆਦਿਕਾਲ ਤੋਂ ਹੀ ਜਾਇ ਦੱਸਦਾ ਹੈ ਔਰ ਸਾਫ਼ ਕਹਿ ਦਿੰਦਾ ਹੈ ਰਾਜੇ અવਤਾਰ ਮਹਾਨ ਨੇ ਔਰ ਰਾਜੇ અવਤਾਰਾਂ ਨੂੰ ਜਨਮ ਦੇਣ ਵਾਲੇ ਵੀ ਮਹਾਨ ਹੈ ਉਹਦੀ ਕੁੱਖ ਕਿੰਨੀ ਪਵਿੱਤਰ ਹੋਵੇਗੀ ਕਿ ਇੱਕ અવਤਾਰ ਨੇ ਉਸਦੀ ਕੁੱਖ ਨੂੰ ਚੁਣਿਆ ਇੱਕ ਮਹਾਨ ਵਿਦਵਾਨ ਨੇ ਉਸਦੀ ਕੁੱਖ ਨੂੰ ਚੁਣਿਆ ਤਾਂ ਉਹ ਖਾਨ ਵੀ ਮਹਾਨ ਹੈ ਜਿਹਦੇ ਚੋਂ ਹੀਰੇ ਨਿਕਲਦੇ ਨੇ ਮੋਤੀ ਨਿਕਲਦੇ ਨੇ ਇਸਤਰੀ ਦੀ ਆਪਣੇ ਥਲ ਤੇ ਮਾਨਤਾ ਹੈ ਪੁਰਸ਼ ਦੀ ਆਪਣੇ ਥਲ ਤੇ ਮਾਨਤਾ ਹੈ ਔਰਤ ਦੀ ਬਰਾਬਰੀ ਦੀ ਜਦ ਗੱਲ ਚੱਲਦੀ ਹੈ ਜੀ ਤਾਂ ਅੱਜਕੱਲ ਜਿਹੜੀਆਂ ਪੜੀਆਂ ਲਿਖੀਆਂ ਉੱਤਰੀ ਅਮਰੀਕਾ ਯੂਰਪ ਦੀਆਂ ਸਿੱਖ ਬੀਬੀਆਂ ਨੇ ਉਹ ਸਵਾਲ ਪੁੱਛਤੀਆਂ ਨੇ ਕਿ ਆਨੰਦ ਕਾਰਜ ਦੀ ਰਸਮ ਦੇ ਦੌਰਾਨ ਸਾਨੂੰ ਪਿੱਛੇ ਹੀ ਕਿਉਂ ਚੱਲਣਾ ਪੈਂਦਾ ਚਾਰੇ ਲਾਵਾਂ 'ਚ ਬਰਾਬਰ ਕਿਉਂ ਨਹੀਂ ਚੱਲ ਸਕਦੀਆਂ ਜਾਂ ਦੋ ਲਾਵਾਂ 'ਚ ਅਸੀਂ ਅੱਗੇ ਕਿਉਂ ਨਹੀਂ ਹੋ ਸਕਦੇ ਇਸ ਨੂੰ ਅੱਗੇ ਪਿੱਛੇ ਨਹੀਂ ਮੰਨਣਾ ਚਾਹੀਦਾ ਕਾਰਨ ਹੈ ਆਖਿਰ ਸਰੀਰ ਦੇ ਵਿੱਚ ਕੁਝ ਭੇਦ ਪਰਿਪੂਰਣ ਪ੍ਰਮਾਤਮਾ ਨੇ ਪਾਇਆ ਹੈ ਮਨ ਦੇਸ਼ ਵਿਭਾਗ ਬੇਦ ਪਾਇਆ ਤਰਕ ਪੁਰਸ਼ ਦੇ ਚ ਪ੍ਰਧਾਨ ਹੁੰਦੀ ਏ ਤੇ ਭਾਵਨਾ ਜਿਹੜੀ ਐ ਉਹ ਇਸਤਰੀ ਚ ਪ੍ਰਧਾਨ ਹੁੰਦੀ ਐ ਗਿਆਨ ਪ੍ਰਦਾਨ ਪੁਰਸ਼ ਹੁੰਦਾ ਏ ਇਹੀ ਕਾਰਨ ਐ ਕਿ ਦੁਨੀਆ ਦੇ ਵੱਡੇ ਵੱਡੇ ਅਜੂਬੇ ਧਰਮ ਗ੍ਰੰਥ ਗਿਆ ਵਿਚਾਰ ਦੇ ਗ੍ਰੰਥ ਪੁਰਸ਼ਾਂ ਦੇ ਰਚੇ ਹੋ ਨੇ ਇਸਤਰੀਆਂ ਦੇ ਬਹੁਤ ਥੋੜੇ ਲੇਕਿਨ ਉਸ ਦੀ ਸੰਭਾਲ ਇਸਤਰੀਆਂ ਦੁਆਰਾ ਹੋਈ ਐ ਕਿਉਂਕਿ ਉਹਦੇ ਅੰਦਰ ਭਾਵਨਾ ਹੁੰਦੀ ਐ ਭਾਵਨਾ ਸ਼ਰਦਾ ਭਰੋਸਾ ਇਹ ਗਿਆਨ ਦੇ ਪਿੱਛੇ ਚਲੇ ਨਾ ਕਿ ਗਿਆਨ ਭਰੋਸੇ ਦੇ ਪਿੱਛੇ ਚਲੇ ਫਿਰ ਭਰੋਸਾ ਤੇ ਭਟਕਾ ਦੇਗਾ ਭਰੋਸਾ ਗਿਆਨ ਤੋਂ ਬਿਨਾ ਅੰਦਾਾ ਹੋਵੇਗਾ ਗਿਆਨ ਅੱਖਾਂ ਹੈ ਤੇ ਭਰੋਸਾ ਪੈਰ ਹੁੰਦੇ ਨੇ ਪੈਰਾਂ ਨੂੰ ਅੱਖ ਚਾਹੀਦੀ ਏ ਔਰ ਅੱਖਾਂ ਨੂੰ ਪੈਰ ਚਾਹੀਦੇ ਨੇ ਪੈਰ ਬਾਦ ਵਿੱਚ ਕਦਮ ਪੁੱਟਣ ਪਹਿਲੇ ਅੱਖਾਂ ਵੇਖਣ ਤੋ ਇੱਥੋਂ ਇਹ ਅਧਿਆਤਮ ਰੂਪ ਸੇ ਕਿ ਅੱਖ ਪਹਿਲੇ ਅੱਗੇ ਪੈਰ ਪਿੱਛੇ ਇੰਜ ਨਹੀਂ ਪੈਰ ਤੇ ਅੱਗੇ ਹੋ ਜਾਣ ਅੱਖਾਂ ਪਿੱਛੇ ਉਹਨਾਂ ਕੋਈ ਦੇਖੀ ਹੈ ਨਹੀਂ ਤੇ ਕਦਮ ਚੱਲ ਉਹ ਭਟਕ ਜਾਏਗਾ ਅੰਧੀ ਸਰਦਾ ਜੋ ਹੈ ਭਟਕਦੀ ਇਸ ਰੂਪ ਰೇಖਾ ਨਾਲ ਐਸਾ ਬਣਾਇਆ ਗਿਆ ਨਾ ਕਿ ਇਸਤਰੀ ਪਛੜੀ ਹੋਈ ਹੈ ਜਾਂ ਪੁਰਸ਼ ਬਹੁਤ ਅੱਗੇ ਹੈ ਨਹੀਂ ਇਹ ਗੱਲ ਨਹੀਂ ਅਸੀਂ ਬਚਪਨ ਤੋਂ ਪਰਨ ਕਰਦੇ ਆਏ ਜੀ ਕਿ ਜਦੋਂ ਸਾਡੇ ਹੱਕ ਨਹੀਂ ਮਿਲਦੇ ਤਾਂ ਸ੍ਰੀ ਸਾਹਿਬ ਤਲਵਾਰ ਧੂ ਲੈਣੀ ਚਾਹੀਦੀ ਹੈ ਸਾਡੇ ਧਰਮ ਦੇ ਮੁਤਾਬਕ ਪਰ ਅੱਜ ਦੇ ਆਧੁਨਿਕ ਜ਼ਮਾਨੇ ਦੇ ਵਿੱਚ ਇਸ ਤਰ੍ਹਾਂ ਦੀ ਗੱਲ ਕਰਨਾ ਹਿੰਸਾ ਮੰਨੀ ਜਾ ਰਹੀ ਹੈ ਔਰ ਬਹੁਤ ਸਾਰੇ ਲੋਕਾਂ ਨੂੰ ਸਾਦੇ ਨਾਤੇ دہشتਗਰਦ ਕਿਆ ਜਾ ਰਿਹਾ ਇੱਕ ਮੁਲਕ ਦਾ دہشت ਕਰ ਦੂਸਰੇ ਮੁਲਕ ਦਾ ਹੱਕ ਲੈਣ ਵਾਲਾ ਬਣ ਸਕਦਾ ਅਸੀਂ ਹੁਣ ਕੀ ਅਕਸ ਅਪਣਾਵਾਂਗੇ ਦੇਖੋ ਨਾ ਹਥਿਆਰ ਬਦਲਦੇ ਹੁੰਦੇ ਨੇ ਕਿਸੇ ਵਕਤ ਮਨੁੱਖ ਨੇ ਨਾ ਖੁਨਾਨ ਮੋ ਹਥਿਆਰ ਦੀ ਤਰ੍ਹਾਂ ਵਰਤਿਆ ਦੰਦਾ ਨੂੰ ਜਿਹੜੇ ਦੇ ਹੱਥੇ ਚ ਲਾਠੀ ਆਈ ਫਿਰ ਬਰਛਾ ਆਇਆ ਤਲਵਾਰ ਆਈ ਤੋਪ ਆਈ ਬੰਦੂਕ ਆਈ ਅੱਜ ਤਰਕ ਦਾ ਜ਼ਮਾਨਾ ਹੈ ਵਿਚਾਰ ਦਾ ਜ਼ਮਾਨਾ ਹੈ ਵਿਚਾਰ ਵੀ ਹਥਿਆਰ ਹੈ ਵਿਚਾਰ ਦੇ ਰਾਹੀਂ ਦਲੀਲ ਦੇ ਰਾਹੀਂ ਆਪਣੇ ਪੱਖ ਨੂੰ ਜਗਤ ਦੇ ਸਾਹਮਣੇ ਰੱਖਣਾ ਸੰਸਾਰ ਦੇ ਸਾਹਮਣੇ ਰੱਖਣਾ ਕਿ ਹਿੰਸਾ ਨਹੀਂ ਪਾਵੇਂ ਵਿਚਾਰ ਨਾਲ ਕਿਸੇ ਦੇ ਵਿਚਾਰ ਨੂੰ ਪਛਾੜ ਦੇਣਾ ਇੱਕ ਸਿਆਣਾ ਮਨੁੱਖ ਹੈ ਕਹ ਗਏ ਵੀ ਹਿੰਸਾ ਕਿਸੇ ਦੇ ਵਿਚਾਰਾਂ ਦੀ ਹੱਤਿਆ ਹੈ ਪਰ ਤਲਵਾਰ ਨਾਲ ਹਥਿਆਰ ਨਾਲ ਅਗਰ ਜ਼ਮਾਨਾ ਬਦਲਿਆ ਹੈ ਤਾਂ ਅੱਜ ਵਿਚਾਰ ਦੀ ਬੜੀ ਪ੍ਰਧਾਨਤਾ ਹੈ ਆਪਣੇ ਹੱਕ ਨੂੰ ਵਿਚਾਰਾਂ ਦੇ ਰਾਹੀਂ ਪ੍ਰਚਾਰ ਕਰਕੇ ਵਿਚਾਰਾਂ ਦੇ ਰਾਹੀਂ ਰੱਖ ਕੇ ਪ੍ਰਾਪਤ ਕਰਨ ਦਾ ਹੱਕ ਤੇ ਹਰ ਇੱਕ ਨੂੰ ਹੈ ਵਿਚਾਰ ਵੀ ਹਥਿਆਰ ਹੈ ਔਰ ਜਿੰਨਾ ਵੱਡਾ ਵਿਚਾਰ ਹਥਿਆਰ ਹੁੰਦਾ ਹੈ ਸ਼ਾਇਦ ਹਥਿਆਰ ਵੀ ਇਤਨਾ ਵੱਡਾ ਹਥਿਆਰ ਨਹੀਂ ਸ਼ਸਤਰਨ ਕੇ ਅਧੀਨ ਹੈ ਰਾਜ ਸਹੀ ਬਾਤ ਉਹ ਇਸ ਤਰ੍ਹਾਂ ਜਦ ਕੋਈ ਸਤਾ ਪ੍ਰਾਪਤ ਹੋ ਜਾਏ ਕੋਈ ਰਾਜ ਪਾਠ ਪ੍ਰਾਪਤ ਹੋ ਜਾਏ ਉਹਦੀ ਹਿਫਾਜ਼ਤ ਵਾਸਤੇ ਤੇ ਫਿਰ ਹਥਿਆਰ ਚਾਹੀਦੇ ਹੁੰਦੇ ਨੇ ਸ਼ਸਤਰ ਚਾਹੀਦੇ ਹੁੰਦੇ ਨੇ ਨਹੀਂ ਤਾਂ ਕੋਈ ਵੀ ਜ਼ਮੀਨ ਹਥਿਆ ਲਏਗਾ ਕੋਈ ਵੀ ਪਾਣੀ ਹਥਿਆ ਲਏਗਾ ਕੋਈ ਵੀ ਜਾਇਦਾਦ ਹਟਿਆ ਲਏਗਾ ਧਨ ਸੰਪਦਾ ਲੁੱਟ ਲਏਗਾ ਜ਼ਮੀਨ ਤੇ ਕਬਜ਼ਾ ਕਰ ਲਏਗਾ ਬਹੁਤ ਇੱਕ ਵੱਡੇ ਪੱਦਰ ਤੇ ਉਸ ਹਕੂਮਤ ਦਾ ਫਰਜ਼ ਬਣ ਜਾਂਦਾ ਹਥਿਆਰਾਂ ਦੇ ਰਾਹੀਂ ਆਪਣੇ ਮੁਲਕ ਦੀ ਹਿਫਾਜ਼ਤ ਕਰਨਾ ਰਾਜ ਬਿਨਾਂ ਨਾ ਧਰਮ ਚਲੇ ਹੈ ਔਰ ਧਰਮ ਬਿਨਾਂ ਸਭ ਦਲੇ ਮਲੇ ਇਨ੍ਹਾਂ ਦੇ ਅਰਥ ਜਿਹੜੇ ਕੀਤੇ ਜਾਂਦਨ ਸਮਝੇ ਜਾਂਦਨ ਉਹ ਏ ਨਹੀਂ ਹੈ ਇਹਨੂੰ ਬਿਸ਼ਰਾਮ ਨਾਲ ਪੜਨਾ ਹੈ ਰਾਜ ਬਿਨਾ ਨਾ ਧਰਮ ਚਲੇ ਹੈ ਬਿਨਾ ਧਰਮ ਤੋਂ ਰਾਜ ਨਹੀਂ ਚੱਲਦਾ ਰਾਜ ਬਿਨਾਂ ਨਾਇ ਧਰਮ ਚਲੇ ਹੈ ਧਰਮ ਬਿਨਾਂ ਸਭ ਦਲੇ ਮਲੇ ਹੈ ਦੂਜੀ ਪੰਕਤੀ ਜਗਲ ਖੋਲ ਧਰਮ ਤੋਂ ਬਿਨਾਂ ਰਾਜਨੀਤੀ ਲੋਕਾਂ ਨੂੰ ਪੈਰਾਂ ਦੇ ਥੱਲੇ ਲਿਤਾੜੇਗੀ ਬੇਇਨਸਾਫੀ ਕਰੇਗੀ ਜ਼ੁਲਮ ਕਰੇਗੀ ਰਾਜਨੀਤੀ ਦੇ ਵਿੱਚ ਉਦੋਂ ਇਨਸਾਫ ਆਏਗਾ ਜਦੋਂ ਧਰਮ ਦੇ ਨਾਲ ਚਲੇਗੀ ਧਰਮ ਰਾਜਨੀਤੀ ਨਾਲ ਜੋੜਨਾ ਹੈ ਤਾਂ ਕਿ ਹਰ ਇੱਕ ਨੂੰ ਇਨਸਾਫ ਮਿਲੇ ਧਰਮ ਸਮਾਜ ਪਰਿਵਾਰ ਨਾਲ ਜੋੜਨਾ ਹੈ ਤਾਂ ਕਿ ਕਲਕਲੇਸ਼ਨ ਨਾ ਹੋਵੇ ਔਰ ਧਰਮ ਨੂੰ ਵਪਾਰ ਨਾਲ ਜੋੜਨਾ ਹੈ ਤਾਂ ਕਿ ਬੇਈਮਾਨੀ ਤੇ ਠੱਗੀ ਨਾ ਹੋਵੇ। ਯਾਨੀ ਸਵਰਗ ਨਰਕ ਹੈਗੇ ਨਹੀਂ ਕੋਈ ਇਹੋ ਜਿਹਾ ਸਵਰਗ ਜਿਹੜਾ ਨੀਲੇ ਅਸਮਾਨ ਦੇ ਉੱਪਰ ਵਰਗ ਨਰਕ ਤੇ ਮੈਂ ਰਹਿਉ ਸਤਿਗੁਰੂ ਕੇ ਪ੍ਰਸਾਦ ਚਰਨ ਕਮਲ ਕੀ ਮੋਜ ਮੈਂ ਰਹਿਉ ਅੰਤ ਅਰ ਆਦ ਜ਼ਿੰਦਗੀ ਦੁੱਖਾਂ ਦੇ ਵਿੱਚ ਬੀਤਿਤ ਹੋ ਰਹੀ ਹੈ ਖਾਣ ਨੂੰ ਭੋਜਨ ਨਹੀਂ ਪੈਣ ਨੂੰ ਕਪੜਾ ਨਹੀਂ ਸਰਦੀ ਚ ਤੜਪ ਰਿਹਾ ਹੈ ਗਰਮੀ ਚ ਤੜਪ ਰਿਹਾ ਹੈ ਹੋਰ ਹਜ਼ਾਰਾਂ ਤਰ੍ਹਾਂ ਦੀਆਂ ਪਰੇਸ਼ਾਨੀਆਂ ਨਾ ਹੋਰ ਕਿਸ ਨੂੰ ਨਰਕ ਕਹਿੰਦੇ ਨੇ ਉਹ ਨਰਕ ਭੋਗ ਰਿਹਾ ਹੈ ਨਰਕ ਦੇ ਜੀਰੇ ਲੇਕਿਨ ਇਹ ਸਾਰੀਆਂ ਸਹੂਲਤਾਂ ਮੌਜੂਦ ਨੇ ਉਹ ਸਵਰਗ ਦੇ ਚ ਲੇਕਿਨ ਨਾਮ ਜਬ ਕੇ ਮਨੁੱਖ ਨਰਕ ਸਵਰਗ ਦੁੱਖ ਸੁਖ ਦੋਹਾਂ ਤੋਂ ਉੱਚਾ ਉੱਠ ਜਾਂਦਾ ਹੈ ਉਹ ਇੱਕ ਤੀਜੀ ਅਵਸਥਾ ਹੈ ਆਨੰਦ ਔਰ ਉਨਕ ਅਕਥ ਹੈ ਜਿਹਨੂੰ ਜ਼ਬਾਨ ਨਾਲ ਬਿਆਨ ਨਹੀਂ ਕੀਤਾ ਜਾ ਸਕਦਾ ਲੋਕ ਹੀ ਬੈਠੇ ਆਖਿਰਸ ਮੈਂ ਪੁੱਛਣਾ ਚਾਹੁੰਦਾ ਜੀ ਕਿ ਜਦੋਂ ਵੀ ਅਸੀਂ ਕਥਾ ਸੁਣ ਜਾਂਦੇ ਹਾਂ ਚਾਹੇ ਤੁਹਾਡੀ ਆ ਜਾਂ ਕੋਈ ਹੋਰ ਪ੍ਰਚਾਰਕ ਨੇ ਉਥੇ 40 ਸਾਲ ਤੋਂ ਉੱਪਰ ਦੇ ਲੋਕ ਹੀ ਜ਼ਿਆਦਾਤਰ ਹੁੰਦੇ ਨੇ ਨੌਜਵਾਨਾਂ ਨੂੰ ਸਿੱਖ ਧਰਮ ਦਾ ਪ੍ਰਚਾਰ ਸੁਣ ਲਈ ਕਿ ਮੇਂ ਪ੍ਰੇਰਿਆ ਜਾ ਸਕਦਾ ਹੈ ਇਸ ਤਰ੍ਹਾਂ ਜਿਵੇਂ ਬੱਚੇ ਨੂੰ ਭੋਜਨ ਪਾਣੀ ਚਾਹੀਦਾ ਹੈ ਬੱਚੇ ਨੂੰ ਭਜਨ ਵੀ ਚਾਹੀਦਾ ਹੈ ਜਵਾਨ ਵੀ ਖੁਰਾਕ ਕੁਝ ਹੋਰ ਹੋ ਜਾਂਦੀ ਹੈ ਠੀਕ ਭਜਨ ਦੇ ਚ ਵੀ ਵਾਦਾ ਚਾਹੀਦਾ ਹੈ ਭਜਨ ਤੇ ਜਨਮ ਤੋਂ ਚਾਹੀਦਾ ਪਰ ਜਨਮ ਤੋਂ ਬੱਚਾ ਜੈਸੇ ਆਪ ਖੁਦ ਦੁੱਧ ਦੀ ਤਲਾਸ਼ ਨਹੀਂ ਕਰ ਸਕਦਾ ਮਾਂ ਪਿਲਾਉਂਦੀ ਉਸ ਨੂੰ ਇਸ ਤਰ੍ਹਾਂ ਗੋਦ ਵਿੱਚ ਉਸ ਬੱਚੇ ਨੂੰ ਵਾਹਗਰੂ ਨਾਮ ਦੀ ਲੋਰੀ ਮਾਂ ਦੇਵੇ ਤਾਂ ਕਿ ਵਾਹਿਗੁਰੂ ਧੰਨ ਦੇ ਵਿੱਚ ਉਹਦੀ ਪਰਵਰਿਸ਼ ਹੋਵੇ ਪਰ ਜਿ세 ਜਿ세 ਵੱਡਾ ਹੋਵੇ ਜਿਵੇਂ ਉਹਦੀ ਖੁਰਾਕ ਬਦਲਦੀ ਉਹ ਭਜਨ ਆਪ ਕਰੇ ਕਿ ਬਚਪਨ ਤੋਂ ਲੈ ਕੇ ਬੁਢੇਪੇ ਅੰਤ ਤੱਕ ਭਜਨ ਦੀ ਲੋੜ ਹੈ ਪਰ ਅਗਰ ਭਜਨ ਦੀ ਭੁੱਖ ਨਾ ਪੈਦਾ ਹੋਵੇ ਤੇ ਭੋਜਨ ਦੀ ਭੁੱਖ ਪੈਦਾ ਹੋਵੇ ਇਹ ਬੰਦਾ ਸਰੀਰ ਦੇ ਤਲ ਤੇ ਤੇ ਤੰਦਰੁਸਤ ਹੈ ਮਨ ਦੇ ਤਲ ਤੇ ਰੋਗੀ ਹੈ ਬਿਮਾਰ ਹੈ ਸਵਾਸ ਤੇ ਭੁੱਖ ਨਹੀਂ ਹੈ ਇਹ satsang ਇਸ ਵਾਸਤੇ ਹੈ ਕਿ ਭੁੱਖ ਪੈਦਾ ਹੋ ਜਾਏ ਔਰ ਮਨੁੱਖ ਨਾਮ ਜਪਣ ਲੱਗ ਪਏ। ਮੋਜੋ ਨਾਲ ਕਿਵੇਂ ਧਰਮ ਦੇ ਰਾਹ ਲਾਇਆ ਜਾ ਸਕਤੇ ਜੀ। ਸਦ ਸੰਗ ਹੀ ਹੈ ਬਿਨ ਬਾਗਾ ਸਦ ਸੰਗ ਨਾ ਲੱਭੇ ਬਿਨ ਸੰਗਤ ਮੈਲ ਭਰੀ ਜਿਓ ਸੰਗਤ ਤੋਂ ਬਿਨਾ ਐਸਾ ਹੋ ਨਹੀਂ ਸਕਦਾ। ਮੁਸ਼ਕਿਲ ਹੈ। ਔਰ ਕਰੀਬਨ ਕਰੀਬਨ ਜਵਾਨ ਐਸਾ ਨਹੀਂ ਕਿ ਸਿੱਖ ਧਰਮ ਦੇ Hindu, Muslim ਸਾਰਿਆਂ ਦੇ ਜਵਾਨ ਉਸਤ ਉਹ ਹੀ ਥੋੜੇ ਨੇ ਆંકੜੇ। ਪੂਰਾ ਜਿਆ ਠੋਕਰਾ ਖਾ ਕੇ ਜਵਾਨੀ ਦੇ ਦੁੱਖ ਸੁਖ ਭੋਗ ਕੇ ਫਿਰ ਥੋੜੀ ਜਿਹੀ ਸਮਝ ਆਂਦੀ ਹੈ ਫਿਰ ਉਹ ਮਨੋਂ ਧਰਮ ਵਾਲੇ ਪਾਸੇ ਮੁੜਦਾ ਜਿਹੜਾ ਪਹਿਲੇ ਤੋਂ ਮੁੜ ਜਾਏ ਬਚਪਨ ਤੋਂ ਮੁੜ ਜਾਏ ਉਹਦੇ ਪੁਰਬਲੇ ਸੰਸਕਾਰ ਨੇ ਜਾਂ ਮਾਂ ਬਾਪ ਉਸਦੇ ਬਹੁਤ ਚੰਗੇ ਹੋਣਗੇ ਸੋਸਾਇਟੀ ਉਸ ਨੂੰ ਚੰਗੀ ਮਿਲ ਗਈ ਹੋਗੀ ਐਸਾ ਉਸ ਕਿਸੇ ਵੇ ਪੰਜਾਬ ਦੇ ਵਿੱਚ ਡੇਰਿਆਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਨੇ ਜਿੱਤੇ ਭੋਰਿਆਂ ਚ ਬਹੁਤ ਸਾਰੇ ਬੀਬੀਆਂ ਰਹਿ ਰਹੀਆਂ ਨੇ ਔਰ ਇਹ ਗੱਲ ਦਿਨ ਦਿਨ ਬਦ ਰਹੀ ਹੈ ਔਰ ਰੋਜ਼ ਸਾਡੇ ਸਾਹਮਣੇ ਆ ਰਹੀ ਹੈ ਤੁਸੀਂ ਇਸ ਵਾਰੇ ਕੀ ਕਮੈਂਟ ਕਰਨਾ ਚਾਹੋਗੇ ਪois तरह ਆਮ ਸਿੰਘ ਸਵਾਵਾਂ ਤੇ ਗੁਰਦੁਆਰੇ ਚੋਂ ਕੇ ਬਹੁਤਾਂ ਦੇ ਪੋਲਿਟਿਸ਼ਨ ਦੇ ਅਖਾੜੇ ਬਣ ਗਏ ਤੇ ਡੇਰੇਦਾਰ ਨਾਰਾ ਲਾਣ ਲੱਗ ਪਏ ਸੀ ਨਰੋਲ ਨਾਮ ਦੀ ਗੱਲ ਕਰਦੇ ਆ ਪ੍ਰਮਾਤਮਾ ਦੀ ਗੱਲ ਕਰਦੇ ਆ ਤੇ ਭੋਲੇ ਭਾਲੇ ਲੋਗ ਉਸ ਪਾਸੇ ਪ੍ਰੇਰਿਤ ਹੋ ਗਏ ਜਦ ਕਿ ਨਾਮ ਤੇ ਗਿਆਨ ਦੀ ਗੱਲ ਉਹ ਵੀ ਨਹੀਂ ਕਰਦੇ ਉਹਨਾਂ ਦੇ ਵੀ ਆਪਣੇ ਸਵਾਰਥ ਜੋ ਹੈ ਜੁੜੇ ਹੋਏ ਨੇ ਅਨਸਾਧਾਰਨ ਲੋਕ ਇਸ ਤਰ੍ਹਾਂ ਭਟਕ ਰਹੇ ਕਿਉਂਕਿ ਇੱਕ ਘਰ ਤੋਂ ਅਸਲੀਅਤ ਨਾ ਮਿਲਣ ਕਰਕੇ ਉਹ ਦੂਦੇ ਪਾਸੇ ਲੋਕੀ ਭਟਕਦੇ। ਅਖੀਰ ਸਾਡੇ ਸੁਣਨ ਵਾਲਿਆਂ ਦੇ ਨਾਂ ਵੇਖਣ ਵਾਲੇ ਦੇ ਨਾਂ ਕੀ ਸੁਨੇਹਾ ਦੇਣਾ ਚਾਹੁੰਦੇ। ਸੁਣਨ ਵਾਲਿਆਂ ਦੇ ਨਾਲ ਸਿਰਫ ਪ੍ਰਚਾਰਕ ਹੋਣ ਦੇ ਨਾਤੇ ਇੱਕੋ ਹੀ ਸੰਦੇਸ਼ ਹੈ ਮੇਰਾ ਉਸ ਇੱਕ ਨਾਲ ਜਿਹੜਾ ਜੁੜ ਜਾਂਦਾ ਹੈ ਖੁਦ ਵੀ ਸੁਖੀ ਹੁੰਦਾ ਹੈ ਤੇ ਸੰਸਾਰ ਦੇ ਵਿੱਚ ਸੁਖ ਵੰਡਦਾ ਹੈ। ਇੱਕ ਨਾਲ ਜਿਹੜਾ ਟੁੱਟਿਆ ਹੁੰਦਾ ਹੈ ਖੁਦ ਵੀ ਦੁਖੀ ਹੁੰਦਾ ਹੈ। ਔਰ ਕਦਮ ਕਦਮ ਤੇ ਜਗਤ ਨੂੰ ਦੁਖੀ ਕਰਦਾ ਹੈ ਕਰਨੋਂ ਵੀ ਦੁਖੀ ਕਰਦਾ ਹੈ ਬਾਹਰ ਵਾਲਿਆਂ ਨੂੰ ਵੀ ਦੁਖੀ ਕਰਦਾ ਉਹਦੇ ਕੋਲ ਹੁੰਦਾ ਹੀ ਦੁੱਖ ਹੈ ਪਰ ਉਹ ਵੰਡਦਾ ਹੀ ਦੁੱਖ ਹੈ ਇਸ ਵਾਸਤੇ ਹਰ ਸਿੱਖ ਨੂੰ ਪਹਿਲੇ ਉਸ ਇਕ ਨਾਲ ਜੁੜਨਾ ਚਾਹੀਦਾ ਹੈ ਤਾਂ ਕਿ ਸਵੈਮ ਸੁਖੀ ਹੋਵੇ ਤੇ ਜਗਤ ਦੇ ਵਿੱਚ ਸੁਖ ਦੇ ਸਕੇ ਯਾਨੀ ਸਮਝਣ ਲਈ ਬੜੀ ਮਿਹਰਬਾਨੀ ਜੀ ਸ਼ੁਕਰੀਆ ਸਾਰਿਆਂ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਨਾਨਕ ਦੇਵ ਜੀ ਮਹਾਰਾਜ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਬਾਣੀ ਮਨੁੱਖੀ ਜੀਵਨ ਦਾ ਲਕਸ਼ ਇਹ ਦੱਸਦੀ ਹੈ ਪ੍ਰਮਾਤਮਾ ਨਾਲ ਜੁੜਨਾ ਤੇ ਪ੍ਰਮਾਤਮਾ ਨਾਲ ਜੁੜਨ ਦਾ ਵਸੀਲਾ ਹੈ ਪ੍ਰਮਾਤਮਾ ਨੂੰ ਯਾਦ ਕਰਨਾ ਹੈ ਜਿਹਨੂੰ ਯਾਦ ਕਰੀਏ ਰਿਸ਼ਤਾ ਜੁੜਦਾ ਹੈ ਜਿਹਨੂੰ ਭੁੱਲ ਜਾਈਏ ਰਿਸ਼ਤਾ ਟੁੱਟਦਾ ਹੈ ਦੁਨੀਆ ਭਰ ਦੇ तमाम ਪੈਗੰਬਰੀ ਪਰਸ਼ਾ ਨੇ ਪ੍ਰਮਾਤਮਾ ਦੀ ਪ੍ਰਾਪਤੀ ਨੂੰ सिमरन लाख है सिमरन करके प्राप्त होवेगा सिमरन संस्कृत ਦਾ ਸ਼ਬਦ ਹੈ ਇਹਨੂੰ ਪੰਜਾਬੀ ਰੂਪ ਦੇਈਏ ਤੇ ਯਾਦ ਕਰਨਾ ਚੇਤੇ ਕਰਨਾ ਜਿਸ ਨੂੰ ਚੇਤੇ ਕਰੀਏ ਰਿਸ਼ਤਾ ਜੁੜਦਾ ਹੈ ਤੇ ਜਿਸ ਨੂੰ ਭੁੱਲ ਜਾਈਏ ਰਿਸ਼ਤਾ ਟੁੱਟ ਜਾਂਦਾ ਹੈ ਮੇਰੇ ਜੇਬ ਦੇ ਚ ਕੋ ਨੂਰ ਹੀਰਾ ਹੋਵੇ ਪਰ ਮੇਰੇ ਚੇਤੇ ਚ ਨਾ ਹੋਵੇ ਮੇਰੀ ਯਾਦ ਦੇ ਚ ਨਾ ਹੋਵੇ ਤੇ ਸੰਬੰਧ ਟੁੱਟ ਗਿਆ ਰਿਸ਼ਤਾ ਟੁੱਟ ਗਿਆ ਘਰ ਦੇ ਚ ਬਹੁਤ ਸਾਰਾ ਸਾਜ਼ੋ ਸਮਾਨ ਪਿਆ ਹੈ ਪਰ ਜੋ ਚੇਤੇ ਦੇ ਚ ਨਹੀਂ ਯਾਦ ਦੇ ਚ ਨਹੀਂ ਰਿਸ਼ਤਾ ਟੁੱਟ ਗਿਆ ਸੰਬੰਧ ਟੁੱਟ ਗਿਆ ਭਾਵੇਂ ਰੋਮ ਰੋਮ ਦੇ ਚ ਪਰਮਾਤਮਾ ਹੋਵੇ ਪਰ ਜੇ ਚੇਤੇ ਚ ਨਹੀਂ ਤਾਂ ਉਸ ਨਾਲ ਰਿਸ਼ਤਾ ਟੁੱਟਿਆ ਜਾਂਦਾ ਹੈ ਦਰਅਸਲ ਸਤ ਸੰਗ ਕਰਨਾ ਗੁਰਬਾਣੀ ਪੜਨੀ ਔਰ ਵਾਹਿਗੁਰੂ ਵਾਹਿਗੁਰੂ ਜਪਣਾ ਬਸ ਉਸ ਭੁੱਲੇ ਨੂੰ ਚੇਤੇ ਕਰਨਾ ਹੈ ਔਰ ਉਹ ਭੁੱਲਦਾ ਸਵਾਸਤੇ ਕੋ ਅੱਖਾਂ ਦੇ ਸਾਹਮਣੇ ਨਹੀਂ ਹੈ ਸਮੋਟੀ ਅੱਖ ਨਾਲ ਉਸ ਨੂੰ ਵੇਖਿਆ ਨਹੀਂ ਜਾ ਸਕਦਾ ਇਸ ਵਾਸਤੇ ਬਾਰ ਬਾਰ ਭੁੱਲ ਜਾਂਦਾ ਹੈ ਉਹਨੂੰ ਇੱਕ ਬਾਰੀਕ ਅੱਖ ਨਾਲ ਦੇਖਿਆ ਜਾ ਸਕਦਾ ਜਿਹਨੂੰ ਤੀਜਾ ਨੇਤਰ ਕਹਿੰਦੇ ਨੇ ਤ੍ਰੇਨੇਨ ਤੀਜਾ ਨੇਤਰ ਅਨੁਭਵ ਪ੍ਰਕਾਸ਼ ਨਾਨਕ ਸੇ ਅਖਣੀਆਂ ਬਿਅੰ ਜਿਨੇ ਦੇ ਸੰਦੋਮਾ ਪਿਰੀ ਜਿਤਨੀ ਗੈਰ ਆਉਣ ਨਾਲ ਕੋਈ ਉਸਦਾ ਜਪ ਕਰਦਾ ਹੈ ਕੋਈ ਉਸ ਨੂੰ ਯਾਦ ਕਰਦਾ ਹੈ ਤੇ ਯਾਦ ਜਦ ਪੂਰਨ ਤੌਰ ਤੇ ਟਿਕ ਜਾਂਦੀ ਹੈ ਉਹ ਤੀਸਰੀ ਅੱਖ ਖੁੱਲ ਜਾਂਦੀ ਹੈ ਔਰ ਪ੍ਰਮਾਤਮਾ ਜ਼ਰਰੇ ਜ਼ਰਰੇ ਦੇ ਜੋ ਹੈ ਦਿਖਾਈ ਦੇਣ ਲੱਗ ਪੈਂਦਾ ਹੈ तमाम ਰਹਿਬਰੀ ਪੁਰਸ਼ਾਂ ਨੇ ਪ੍ਰਮਾਤਮਾ ਦੀ ਪ੍ਰਾਪਤੀ ਦਾ ਸਾਧਨ ਉਸ ਦੀ ਯਾਦ ਦੱਸਿਆ ਉਸ ਦਾ ਸਿਮਰਨ ਦੱਸਿਆ ਸਿੱਖ ਜਗਤ ਦੇ ਵਿੱਚ ਵਸੀਲਾ ਉਹਨੂੰ ਯਾਦ ਕਰਨ ਦਾ ਹੈ ਸਤਸੰਗ ਕਰਨਾ ਕਥਾ ਕੀਰਤਨ ਸੁਣਨਾ ਔਰ ਰਹਿਤ ਬੈਤ ਰੱਖ ਕੇ ਬਾਣੀਆਂ ਦਾ ਪਾਠ ਕਰਨਾ ਔਰ ਅੰਮ੍ਰਿਤ ਵੇਲੇ ਉੱਠ ਕੇ ਵਾਹਿਗੁਰੂ ਮੰਤਰ ਦਾ ਜਪ ਕਰਨਾ ਤਰਖੜੀ ਹੋ ਸਕਦੀ ਏ ਵਾਹਿਗੁਰੂ ਵਾਹਿਗੁਰੂ ਬਾਰ-ਬਾਰ ਦੁਹਰਾਉਣ ਦਾ ਮਤਲਬ ਦਰਸਲ ਅਸੀਂ ਪ੍ਰਕਿਰਤੀ ਤੇ ਨਿਗਾਹ ਮਾਰੀਏ ਤੇ ਸਾਰੀ ਪ੍ਰਕਿਰਤੀ ਵਿੱਚ ਪਨੁਰੁਕਤੀ ਏ ਰਿਪੀਟੇਸ਼ਨ ਏ ਸਭ ਕੁਝ ਰਿਪੀਟੇਸ਼ਨ ਤੇ ਖੜਾ ਹੋਇਆ ਸਭ ਕੁਝ ਰਿਪੀਟ ਹੋ ਰਿਹਾ ਏ ਅਸੀਂ ਬਾਰ-ਬਾਰ ਸਵਾਸ ਲੈ ਲੈਂਦੇ ਆ ਨਬਜ਼ ਬਾਰ-ਬਾਰ ਪਈ ਚੱਲਦੀ ਏ ਬਾਰ-ਬਾਰ ਧਰਤੀ ਤੇ ਰਾਤ ਆਉਂਦੀ ਏ ਦਿਨ ਆਉਂਦਾ ਏ ਅਸੀਂ ਕਦੀ ਇਤਰਾਜ਼ ਨਹੀਂ ਕੀਤਾ ਬਾਰ ਬਾਰ ਦਿਨ ਆ ਰਿਹਾ ਹੈ ਬਾਰ ਬਾਰ ਰਾਤ ਆ ਰਹੀ ਹੈ ਬਾਰ ਬਾਰ ਨਬਜ਼ ਚੱਲ ਰਹੀ ਹੈ ਬਾਰ ਬਾਰ ਸਵਾਸ ਲੈ ਰਹੇ ਹਾਂ ਬਾਰ ਬਾਰ ਦਿਲ ਧੜਕ ਰਿਹਾ ਹੈ ਸਵੇਰੇ ਭੋਜਨ ਛਕਿਆ ਫਿਰ ਦੁਪਹਿਰੇ ਫਿਰ ਛਕਿਆ ਸ਼ਾਮੇ ਫਿਰ ਛਕਿਆ ਰਾਤੀ ਫਿਰ ਖੰਦੇ ਆ ਬਾਰ ਬਾਰ ਭੋਜਨ ਖਾਣਾ ਪੈਂਦਾ ਹੈ ਬਾਰ ਬਾਰ ਜੋ ਹੈ ਪਾਣੀ ਪੀਣਾ ਪੈਂਦਾ ਹੈ ਤਾਂ ਕਿ ਸਰੀਰਕ ਜ਼ਿੰਦਗੀ ਬਚੀ ਰਹੇ ਬਾਰ ਬਾਰ ਉਸ ਦੇ ਗੁਣ ਗਾਣੇ ਪੈਂਦਨ ਬਾਰ ਬਾਰ ਜਪ ਕਰਨਾ ਪੈਂਦਾ ਹੈ ਕਿ ਪ੍ਰਮਾਤਮਾ ਦੀ ਯਾਦ ਬਣੀ ਰਹੇ ਬਾਰ-ਬਾਰ ਹਰ ਕੇ ਗੁਨ ਗਾਵ ਜਿਵੇਂ ਬਾਰ-ਬਾਰ ਸਵਾਸ ਲੈਣਾ ਇਹ ਹੀ ਜ਼ਿੰਦਗੀ ਹੈ ਬਾਰ-ਬਾਰ ਉਸ ਦਾ ਜਪ ਕਰਨਾ ਉਸ ਪ੍ਰਮਾਤਮਾ ਨੂੰ ਯਾਦ ਕਰਨਾ ਇਹ ਹੀ ਰੂਹਾਨੀ ਜੋ ਹੈ ਜ਼ਿੰਦਗੀ ਹੈ ਔਰ ਇਸ ਦੀ ਲੋੜ ਹੈ ਸ਼ਰੀਰਕ ਬਲ ਕਿਤਨਾ ਵੀ ਹੋਵੇ ਔਰ ਆਰਥਿਕ ਸ਼ਕਤੀ ਮਨੁੱਖ ਦੇ ਕੋਲ ਕਿੰਨੀ ਹੀ ਕਿਉਂ ਨਾ ਹੋਵੇ ਅਗਰ ਰੂਹਾਨੀ ਸ਼ਕਤੀ ਨਹੀਂ ਹੈ ਤੋ ਸਭ ਕੁਝ ਫਿੱਕਾ ਪ੍ਰਤੀਤ ਆਉਂਦਾ ਹੈ ਔਰ ਮਨੁੱਖ ਇੱਕ ਅਜੀਬੋ ਗਰੀਬ ਬੇਚੈਨੀ ਤੇ ਦੁੱਖ ਸੰਤਾਪ ਜੋ ਹੈ ਮਹਿਸੂਸ ਕਰਦਾ ਹੈ ਦਰਸਲ ਰੂਹਾਨੀ ਗਿਆਨ ਰੂਹਾਨੀ ਰਸ ਰੂਹਾਨੀ ਸ਼ਕਤੀ ਹੀ ਸਭ ਕੁਝ ਨੂੰ ਮਹਾਨ ਬਣਾ ਦਿੰਦੀ ਹੈ ਜੀਵਨ ਨੂੰ ਮਹਾਨ ਬਣਾ ਦਿੰਦੀ ਹੈ ਸੰਸਾਰ ਨੂੰ ਮਹਾਨ ਬਣਾ ਦਿੰਦੀ ਹੈ ਔਰ ਸਭ ਕੁਝ ਜੋ ਹੈ ਚੰਗਾ ਲੱਗਦਾ ਹੈ ਅਗਰ ਇਹ ਰੂਹਾਨੀ ਰਸ ਰੂਹਾਨੀ ਆਨੰਦ ਰੂਹਾਨੀ ਸ਼ਕਤੀ ਮਨੁੱਖ ਦੇ ਕੋਲ ਨਹੀਂ ਹੈ ਤੋ ਧਨ ਸੰਪਦਾ ਸਭ ਕੁਝ ਦੇ ਹੁੰਦੇ ਆਏ ਮਨੁੱਖ ਇਸ ਤਰ੍ਹਾਂ ਤੜਪੇਗਾ ਜਿਵੇਂ ਜਲ ਤੋਂ ਬਿਨਾ ਮਛਲੀ ਤੜਪਦੀਏ ਈ ਕਾਲਮ ਦਾ ਐਸਾ ਕਹਿਣਾ ਵੀ ਹੈ ਕਬਾਬੇ ਸੀਖ ਹੈ ਹਮ ਕਰਵਟੇ ਹਰ ਸੂ ਬਦਲਤੇ ਹਨ ਜੋ ਜਲ ਜਾਂਦਾ ਹੈ ਇਹ ਪਹਿਲੂ ਤੋਂ ਉਹ ਪਹਿਲੂ ਬਦਲਤੇ ਹਨ ਦਰਸਲ ਕਬਾਬ ਹੀ ਜੋ ਹੈ ਅਗ ਦੇਤੇ ਨਹੀਂ ਭੁੰਨੇ ਜਾ ਰਿਹਾ ਹੈ ਮਾਸ ਹੀ ਨਹੀਂ ਭੁਨਿਆ ਜਾ ਰਿਹਾ ਹੈ ਜਿੰਦਾ ਜਗ ਦਾ ਮਨੁੱਖ ਵੀ ਚਿੰਤਾ ਦੀ ਅਗ ਦੇ ਸੜ ਰਿਹਾ ਹੈ ਦੁੱਖਾਂ ਦੀ ਅਗ ਦੇ ਸੜ ਰਿਹਾ ਹੈ اور بالکل کباب بنے ہوئے ہے جو جل جاتا ہے یہ پہلو تو وہ پہلو بدلتے ہیں منوکھدا چہرہ منوکھدی طرز زندگی دیکھ کے ایسا نہیں اندازہ لگدا کہ منوکھ کوئی پھولاں دی طرح کھڑے ہوئے ہے منوکھ تے کباب دی طرح بھجے ہوئے ہے پر اے گلستاں ہو سکدا ہے تے پھول دی طرح مہک سکدا ہے تے پھول دی طرح کومل سندر خوبصورت ہو سکدا ہے اور اپنی خوشیاں لٹا سکدا ہے تے پرم انند مان سکدا ہے ਇੱਕੋ ਇੱਕ ਤਰੀਕਾ ਹੈ ਉਹ ਹੈ ਰੂਹਾਨੀ ਸ਼ਕਤੀ ਔਰ ਰੂਹਾਨੀ ਸ਼ਕਤੀ ਨੂੰ ਪ੍ਰਾਪਤ ਕਰਨ ਦਾ ਇੱਕੋ ਇੱਕ ਤਰੀਕਾ ਹੈ ਪਰਮਾਤਮਾ ਦੀ ਯਾਦ ਉਸ ਦਾ ਸਿਮਰਨ ਉਸ ਨੂੰ ਜੋ ਹੈ ਚੇਤੇ ਕਰਨਾ ਬਾਹਰ ਬਾਹਰ ਹਰ ਕੇ ਗੁਣ ਗਾਓ ਦਸਨਾ ਨਾਲ ਵਾਹਿਗੁਰੂ ਵਾਹਿਗੁਰੂ ਤਨੇ ਚਿਰ ਤੱਕ ਤੂੰ ਜਪੀ ਜਾ ਜਪੀ ਜਾ ਜਿਤਨੇ ਚਿਰ ਤੱਕ ਤੇਰੇ ਅੰਦਰ ਵਾਹਿਗੁਰੂ ਪ੍ਰਗਟ ਨਹੀਂ ਹੋ ਜਾਂਦਾ ਉਹ ਪਰਮ ਆਨੰਦ ਪ੍ਰਗਟ ਨਹੀਂ ਹੋ ਜਾਂਦਾ ਮਨੁੱਖ ਐਸਾ ਹੈ ਕਿ ਜੀਵਨ ਸ਼ੈਲੀ ਇਸ ਦੀ ਦਰਿਆ ਦੀ ਤਰ੍ਹਾਂ ਜਿਸ ਤਰ੍ਹਾਂ ਦਰਿਆ ਦੇ ਰਸਤੇ 'ਚ ਵੀ ਬਹਾਵ ਦੇ 'ਚ ਵੀ ਔਕਣਾ ਆ ਸਕਦੀਆਂ ਨੇ ਚਟਾਨਾ ਆ ਸਕਦੀਆਂ ਨੇ ਔਰ ਬਹਾਵ ਨੂੰ ਰੋਕ ਸਕਦੀਆਂ ਨੇ ਕਦੀ ਕਦਾਂ ਕਿਸੇ ਦੇਸ਼ ਦੀ ਜ਼ਿੰਦਗੀ 'ਚ ਕਿੰ ਅੜਚਣ ਖੜੀ ਹੋ ਜਾਂਦੀ ਏ ਔਰ ਕਦੀ ਕਦਾਂ ਕੌਮ ਦੇ ਰਸਤੇ 'ਚ ਵੀ ਇਹ ਔਕਣਾ ਆ ਜਾਂਦੀਆਂ ਨੇ ਕਿ ਦੋ ਰਸਤੇ ਜੋੜ ਕੇ ਹਕੀਕਤ ਹੈ ਸਚਾਈ ਹੈ ਕਿ ਖਤਰਾ ਜ਼ਿੰਦਗੀ ਨੂੰ ਹੁੰਦਾ ਹੈ ਮੌਤ ਨੂੰ ਨਹੀਂ ਕੱਲ ਇੰਟਰਵਿਊ ਆਇਆ ਕੁੱਲਾਂ ਵਿੱਚ ਜ਼ਿੰਦਗੀ ਹੈ ਫੁੱਲ ਖਤਰੇ ਵਿੱਚ ਨਹੀਂ ਕੰਡੇ ਨਹੀਂ ਜਲਦੇ ਹੋਏ ਦੀਪਕ ਖਤਰੇ ਵਿੱਚ ਨਹੀਂ ਬੁਝੇ ਹੋਏ ਨਹੀਂ ਜੀਵਦਾ ਜਾਗਦਾ ਮਨੁੱਖ ਖਤਰੇ ਦੇ ਚ ਹੈ ਕਬਰਾਂ ਵਿੱਚ ਪਏ ਹੋਏ ਮਨੁੱਖ ਖਤਰੇ ਦੇ ਚ ਨਹੀਂ ਨੇ ਇਸ ਤਰ੍ਹਾਂ ਜ਼ਿੰਦਾ ਕੌਮਾਂ ਖਤਰੇ ਚ ਹੁੰਦੀਆਂ ਨੇ ਔਰ ਜਿੰਨੀ ਜ਼ਿਆਦਾ ਜ਼ਿੰਦਗੀ ਹੋਵੇਗੀ ਉਤਨਾ ਹੀ ਖਤਰਾ ਜ਼ਿਆਦਾ ਹੋਵੇਗਾ ਸਿੱਖੀ ਦੇ ਆਧ ਕਾਲ ਤੋਂ ਐਸਾ ਹੁੰਦਾ ਰਿਹਾ ਹੈ ਜੈਸੇ ਦਰਿਆਵਾਂ ਨੂੰ ਚਟਾਨਾ ਰੋਕਦੀਆਂ ਨੇ ਪੱਥਰ ਰੋਕਦੇ ਨੇ ਇਸ ਤਰ੍ਹਾਂ ਕੌਮ ਦੀ ਉન્નਤੀ ਦੇਸ਼ ਦੀ ਉન્નਤੀ ਵਿਅਕਤੀ ਦੀ ਉન્નਤੀ ਦੇ ਰਸਤੇ 'ਚ ਵੀ ਕਈ ਤਰ੍ਹਾਂ ਦੀਆਂ ਰੋਕਾਂ ਔਕੜਾਂ ਤੇ ਪੱਥਰ ਹੁੰਦੇ ਨੇ ਪੰਜਾਬੀ ਦੇ ਪ੍ਰਸਿੱਧ ਸ਼ਾਇਰ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਦਾ ਇਸ ਸੰਬੰਧ ਵਿੱਚ ਬੜਾ ਸੁੰਦਰ ਇੱਕ ਬਚਨ ਹੈ ਰਹਿੰਦਾ ਵਗਦਾ ਪਾਣੀ ਤੱਕ ਕੇ ਦਿਲ ਮੇਰਾ ਵਗ ਟੁਰਿਆ ਡਾਢਾ ਨਿਰਮਲ ਸਵਛ ਤੇ ਸੋਨਾ ਦਿਲ ਉਸ ਅੰਦਰ ਖੁਰਿਆ ਐ ਪਰ ਡਾਢੀ ਜੀਸੀ ਉੱਠੀ ਜਾਂ ਪਥਰਾ ਨਾਲ ਵੱਜਾ ਠੇਡੇ ਠੁੱਡੇ ਖਾ ਕੇ ਆਖਰ ਪਿੱਛਾਂ ਘਰ ਨੂੰ ਮੁੜਿਆ ਪਿੱਛੇ ਮੁੜਦੇ ਪਾਣੀ ਤੱਕ ਕੇ ਮਾਰੇ ਇੱਕ ਕਿਲਕਾਰੀ ਪਰ ਠੋਕਣਾ ਬਾਜ ਨਾ ਮੰਜ਼ਿਲ ਮਿਲਦੀ ਦੁੱਖਾਂ ਬਾਜ ਨਾ ਯਾਰੀ ਬਿਨਾ ਠੋਕਰਾਂ ਤੋਂ ਬਿਨਾ ਟਕਰਾਓ ਤੋਂ ਕੋਈ ਨਦੀ ਸਾਗਰ ਤੱਕ ਨਹੀਂ ਪਹੁੰਚੀ ਅਤੇ ਜਿਸ ਕੌਮ ਦੇ ਰਸਤੇ 'ਚ ਕੋਈ ਠੋਕਰਾ ਨਹੀਂ ਕੋਈ ਰੁਕਾਵਟ ਨਹੀਂ ਕੋਈ ਅੜਚਨਾ ਨਹੀਂ ਯਕੀਨ ਜਾਨੋ ਉਹਨਾਂ ਦੀ ਜ਼ਿੰਦਗੀ ਕੋਈ ਬਹੁਤ ਵੱਡੀ ਮਹਾਨ ਵੀ ਨਹੀਂ ਹੋਵੇਗੀ। ਉਹਨਾਂ ਦੇ ਅੰਦਰ ਕਦੀ ਮਹਾਨਤਾ ਜਿਹ ਹੈ ਪ੍ਰਗਟ ਵੀ ਨਹੀਂ ਆਉਂਦੀ। ਇਹ ਕੌਮ ਆਪਣੇ ਆਪ ਦੇ ਵਿੱਚ ਇੱਕ ਮਹਾਨ ਹੈ ਬਹੁਤ ਵੱਡੀ ਜ਼ਿੰਦਗੀ ਹੈ। ਅਤੇ ਬਹੁਤ ਵੱਡੀਆਂ ਔਕੜਾਂ ਦੇ ਚੋਂ ਲੰਘਦੀ ਰਹੀ ਹੈ। ਬੜੀਆਂ-ਬੜੀਆਂ ਚਟਾਨਾਂ ਨੂੰ ਤੋੜ ਕੇ ਵੀ ਇਸਨੇ ਆਪਣਾ ਰਸਤਾ ਬਣਾਇਆ ਹੈ। ਕੁਝ ਸਮੇਂ ਤੋਂ ਇਹ ਫਿਰ ਕਿਸੇ ਚਟਾਨ ਦੇ ਔਟ ਦੇ ਵਿੱਚ ਫਸੀ ਹੈ ਔਰ ਆਪਣੇ ਸੰਘਰਸ਼ ਦੇ ਚ ਹੈ ਔਰ ਆਪਣਾ ਮਾਰਗ ਜੋ ਹੈ ਲੱਭ ਰਹੀ ਹੈ ਇਸ ਕੌਮ ਦੀ ਬੇੜੀ ਨੂੰ ਜਿਹੜੇ ਜਿਹੜੇ ਠੇਲਣ ਵਾਲੇ ਆਏ ਹੈ ਕਰੀਬਨ ਕਰੀਬਨ ਖੁਬ ਡੁੱਬ ਡੁੱਬ ਦੇ ਗਏ ਔਰ ਬੇੜੀ ਨੂੰ ਐਸਾ ਵੀ ਹੋਇਆ ਕਿ ਮੰਜਾਰ ਦੇ ਛੁੱਡ ਗਏ ਭਾਵਰ ਦੇ ਛੁੱਡ ਗਏ ਕੁਝ ਡੋਬ ਗਏ ਕੁਝ ਯਤਨ ਕਰਦੇ ਆ ਨਹੀ ਰਹੇ ਆਪਣੀ ਯਤਨਾ ਦੇ ਚ ਹੀ ਸ਼ਕਤੀ ਗਵਾ ਬੈਠੇ ਔਰ ਕੁਛ ਇਸ ਧਾਰਾ ਦੇ ਚ ਡੋਬ ਹੀ ਗਏ ਬਹਿ ਗਏ ਇਹ ਵੀੜੀ ਕੁਛ ਸਮੇਂ ਤੋਂ ਕੁਛ ਸਾਲਾਂ ਤੋਂ ਇੰਜ ਪ੍ਰਤੀਤ ਹੁੰਦੀ ਹੈ ਲਹਿਰਾਂ ਦੇ ਹਵਾਲੇ ਔਰ ਲਹਿਰਾਂ ਕਿੱਥੇ ਪਹੁੰਚਣਗੀਆਂ ਇਹ ਲਹਿਰਾਂ ਜਾਣੇ ਲਹਿਰਾਂ ਨੂੰ ਪੈਦਾ ਕਰਨ ਵਾਲਾ ਪਰਿਪੂਰਨ ਪ੍ਰਮਾਤਮਾ ਜਾਣੇ। ਇਹ ਠੀਕ ਹੈ ਲਹਿਰਾਂ ਡੋਬਦੀਆਂ ਨੇ ਔਰ ਇਹ ਵੀ ਠੀਕ ਹੈ ਲਹਿਰਾਂ ਕਿਨਾਰੇ ਵੀ ਲਾਂਦੀਆਂ ਨੇ। ਇਹ ਠੀਕ ਹੈ ਕਿ ਤਬਾਹੀਆਂ ਬਰਬਾਦੀਆਂ ਕੌਮਾਂ ਨੂੰ ਮਿਟਾ ਕੇ ਰੱਖ ਦੇਣੀਆਂ ਨੇ ਪਰ ਤਬਾਹੀਆਂ ਬਰਬਾਦੀਆਂ ਕਈ ਵਾਰ ਕੌਮਾਂ ਨੂੰ ਨਵੀਂ ਜ਼ਿੰਦਗੀ ਵੀ ਦੇ ਦਿੰਦੀਆਂ ਨੇ। ਜਿਵੇਂ ਕਿ ਇੱਕ ਮਹਾਨ ਦਾਰਸ਼ਨਿਕ ਔਰ ਇਸ ਸਦੀ ਦੇ ਹੋ ਗੁਜ਼ਰੇ ਮਹਾਨ ਸ਼ਾਇਰ ਦਾ ਕਹਿਣਾ ਹੈ ਇਕਬਾਲ ਦਾ یہ چمن یہ روشن لالا گل ہونے دو جو ہوتے ہیں تقریب جنو کے پردے میں تعمیر کے ساما ہوتے ہیں کئی دفعہ ہر وڈی بربادی دے تھلے کوئی نمی بہت وڈی آبادی چھپی پی ہوں اور شیخ سعدی صاحب اس بھاؤ دک بڑا قیمتی اپنا شیر سامنے رکھ دینے ہر شاخ رنگ امیزی ڈر فصلے خزاں انداز کہ ٹھیک ہے پت جھڑ بڑی ویرانی ہے پت جھڑ بہت بڑی تباہی ہے لیکن میں خزاں تو بعد ہی بہار آتی ہوئی بیکھی ہے پتے جھڑ گئے نے دکھ بڑا ہویا ہے پر میں کی دیکھنا نئے پتے نکل رہے ہیں نمیاں کمبلوں پھٹ رہی ہیں نے پھل لگ رہے نے پھل آ رہے ہیں ہر شاخ رنگ امیزی در فصل خزان انداختاں بھاویں خزان ہے مرجھا دیتا ہے درخت نو پر خزان دے پیچھے ہی بہار چھپی ہوئی ہے رات دے پیچھے دن جو ہے چھپے ہوئے ہے وڈیاں تباہیاں تے بربادیاں دے وچ ہی نئی زندگی جو ہے چھپی ہوئی ہے اس طرح دیکھی ہے ایک بہت بڑی بربادی تے تباہی توباد ਜਪਾਨ ਨਵੇਂ ਸਿਰੋ ਉਠਿਆ ਇੱਕ ਬਹੁਤ ਵੱਡੀ ਤਬਾਹੀ ਤੇ ਬਰਬਾਦੀ ਤੋਂ ਬਾਅਦ ਜਰਮਨੀ ਨੂੰ ਕੋਈ ਨਵੀਂ ਜ਼ਿੰਦਗੀ ਮਿਲੀ ਕੋਈ ਨਵੀਂ ਜੋ ਹੈ ਰੂਪਰੇਖਾ ਜੋ ਹੈ ਮਿਲੀ ਬਰਬਾਦੀ ਸਿਰਫ ਬਰਬਾਦੀ ਹੋਵੇ ਐਸਾ ਲਾਜ਼ਮੀ ਨਹੀਂ ਹੈ ਉਹਦੇ ਥੱਲੇ ਵੀ ਕੁਝ ਆਬਾਦੀਆਂ ਜੋ ਹੈ ਛੁੱਟੀਆਂ ਪਈਆਂ ਨੇ ਧਨ ਗੁਰਨਾਣ ਗੁਰਬਾਬਿੰਦ ਸਿੰਘ ਜੀ ਮਹਾਰਾਜ ਰਹਿਮਤ ਕਰਨ ਇੱਕ ਕੌਮੀ ਬੇੜੀ ਉਹਨਾਂ ਦੀ ਹੈ ਔਰ ਉਸ ਨੂੰ ਹੀ ਮਲਾ ਮੰ ਲਈਏ ਕਿਉਂਕਿ ਬਾਕੀ ਮਹਾਨੇ ਜਾਂ ਤੇ ਡੁੱਬੇ ਨੇ ਜਾਂ ਬੇੜੀ ਨੂੰ ਤੇ ਵੀਰ ਜੀ ਅੱਜ ਦੀ ਆਪਾਂ ਜਿਹੜੀ ਵੀਡੀਓ ਇਹਦੇ ਵਿੱਚ ਦੇਖਿਆ ਕੀ ਇੱਕ ਜਿਹੜਾ ਬੰਦਾ ਨਾ ਸੰਤ ਸਿੰਘ ਮਸਕੀਨ ਜੀ ਦਾ ਇੰਟਰਵਿਊ ਲੈ ਰਿਹਾ ਮੈਂ ਮੈਂ ਵੈਸੇ ਨਹੀਂ ਪਹਿਲਾਂ ਦੇਖਿਆ ਕਿਉਂਕਿ ਆਪਾਂ ਇਹ ਤੋਂ ਪਹਿਲੇ ਜਿੰਨੇ ਵੀ ਨਾ ਸੰਤ ਸਿੰਘ ਮਸਕੀਨ ਜੀ ਦੀ ਕਥਾ ਹੋਤੀ ਰਹੀ ਹੈ ਜਿਹੜੀਆਂ ਸੀਗੀਆਂ ਉਹ ਦੇਖੀਆਂ ਹੁਣ ਤੇ ਰਿਐਕਸ਼ਨ ਕੀਤਾ ਹੈ ਦੇਖੀਆਂ ਤੇ ਹੁਣ ਤੇ ਰਿਐਕਸ਼ਨ ਕੀਤਾ ਹੈ ਲੇਕਿਨ ਇੰਟਰਵਿਊ ਅੱਜ ਪਹਿਲੀ ਵਾਰੀ ਦੇਖ ਰਿਹਾ ਜ਼ਬਰਦਸਤ ਸੀ ਤੇ ਬਹੁਤ ਵਧੀਆ ਲੱਗਾ ਦੇਖ ਕੇ ਗਿਆਨੀ ਸੰਤ ਸਿੰਘ ਮਸਕੀਨ ਜੀ ਦੇਖੋ ਨਾ ਕਥਾ ਤੋਂ ਇਲਾਵਾ ਵੀ ਉਹਨਾਂ ਦੇ ਜਿਹੜੇ ਵਿਚਾਰ ਹੈ ਉਹਨਾਂ ਦੇ ਜਿਹੜੇ ਗਲਬਾਤ ਆ ਉਹ ਅੱਜ ਸਾਹਮਣੇ ਆਈ। ਇਹ ਕਿ ਵੀਰ ਜੀ ਜਿਹੜੇ ਲੋਕਾਂ ਦੇ ਕੁਐਸਚਨ ਹੁੰਦੇ ਆ ਸਵਾਲ ਜਵਾਬ ਹੁੰਦੇ ਆ ਉਹ ਜਿਹੜਾ ਕੋਈ ਸਕਾਲਰ ਆਣ ਕੇ ਸਾਹਮਣੇ ਦਿੰਦਾ ਵਾ ਤੇ ਇਹਦਾਂ ਉਹਦਾ ਹੋਰ ਜ਼ਿਆਦਾ ਜਿਹੜਾ ਇਤਬਾਰ ਵਾਦਾ ਹੋਇਆ ਆਪਣੇ ਜਿਹੜਾ ਮੰਨਣ ਵਾਲੇ ਨੂੰ ਆਪਣਾ ਜਿਹੜੇ ਪੈਰ ਵੀ ਕਰਦਾ ਵਾ ਵੀਰ ਜੀ ਹਾਂ ਉਹੀ ਨਾ ਤੁਹਾਨੂੰ ਦੱਸ ਰਿਹਾ ਕਿ ਇਹ ਇੰਟਰਵਿਊ ਇੱਕ ਹਿਸਾਬ ਦਾ ਬੜਾ ਹੀ ਨਿਆਬ ਹੈ ਬਹੁਤ ਘੱਟ ਲੋਕਾਂ ਨੇ ਜਿਹੜੇ ਆਪਣੇ ਸਿੱਖ ਵੀਰ ਹੈ ਉਹਨਾਂ ਨੇ ਤੇ ਬਾਜ਼ਾਰੀ ਗੱਲ ਦੇਖਿਆ ਹੋਵੇਗਾ ਲੇਕਿਨ ਜਿਹੜੇ ਆਪਣੇ ਜਿਹਾ ਦੇਸੇ ਦੂਸਰੇ ਧਰਮ ਦੇ ਮੁਸਲਮਾਨ, ਇਸਾਈ ਜਾਂ ਦੂਸਰੇ ਲੋਕ ਨੇ ਨੇ ਉਹਨਾਂ ਨੇ ਸ਼ਾਇਦ ਨਾ ਦੇਖਿਆ ਹੋਵੇ ਦਾਏਗਾ ਵੀਰ ਜੇ ਇੱਕ ਚੀਜ਼ ਜਿਹੜੀ ਰੂਟੀਨ ਨਾਲ ਆਉਣੀ ਹੈ ਉਹ ਹੀ ਦਿਖਣੀ ਹੈ ਜਿਹੜੀ ਚੀਜ਼ हट ਗਈ ਹੈ ਉਹ ਡਿਫਰੈਂਟ ਚੀਜ਼ ਹੁੰਦੀ ਹੈ ਉਹ ਕਿਤੇ ਕਿਤੇ ਮੌਕਿਆਂ ਤੇ ਅਵੇਲੇਬਲ ਹੁੰਦੀ ਹੈ ਤੇ ਹਰ ਕਿਸੇ ਦਾ ਇਹ ਹੁੰਦਾ ਕਿ ਯਾਰ ਇਹ ਪੇਸ਼ ਨਹੀਂ ਹੁੰਦੇ ਜਾਂ ਕਿਸੇ মিডিਆ ਅੱਗੇ ਨਹੀਂ ਹੁੰਦੇ ਜਾਂ ਕਿਸੇ ਨੂੰ ਸਵਾਲ ਜਵਾਬ ਨਹੀਂ ਦਿੰਦੇ ਤੇ ਚੀਜ਼ਾਂ ਨਾ ਅਵੇਰਨੈਸ ਹੁੰਦੀ ਹੈ ਵੀਰ ਜੀ ਹਾਂ ਬਿਲਕੁਲ ਨਾਲੇ ਨਾ ਦੇਖੋ ਤੁਹਾਨੂੰ ਪਤਾ ਹੈ ਕਿ ਵਿਚਾਰ ਦੇ ਤੇ ਉਹ ਕਿੱਡੇ ਵਧੀਆ ਕਰਦੇ ਆ ਫਿਰ ਗਿਆਨੀ ਬੜੇ ਵੱਡੇ ਆ ਗਿਆਨ ਦਾ ਸਾਗਰ ਵੀ ਉਹਨਾਂ ਨੂੰ ਕਿਹਾ ਜਾਂਦਾ ਕਿ ਉਹਨਾਂ ਕੋਲ ਨਾ ਇਲਮ ਬੜਾ ਲੇਕਿਨ ਇੰਜ ਦੀਆਂ ਜੀ ਵੀਡੀਓ ਦੇਖ ਕੇ ਨਾ ਬੜੀ ਅੱਛੀ ਲੱਗਦੀ ਹੈ ਬਾਕੀ ਦੋਸਤੋ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ ਕਮੈਂਟਸ ਕਰਕੇ ਆਪਣੀ ਰਾਏ ਦਾ ਹਜ਼ਾਰ ਲਾਜ਼ਮੀ ਕਰਿਓ ਆਪਣਾ ਰਖੋ ਤੇ ਸਾਰਾ ਖਿਆਲ ਰੱਬ ਰੱਖਾ